ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਵਾਲੇ ਪਰਾਠੇ ਤੇ ਸਿੰਗਲ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ, ਡਬਲ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਦੇਖਿਓ, ਵਧੀਆ ਬਣਦੇ ਆ, ਬਹੁਤ ਟੇਸਟੀ। ਤੇ ਮੈਂ ਕੱਲੇ ਆਲੂ ਲਿੱਤੇ ਆ, ਸਿਰਫ ਕੱਲੇ ਆਲੂ। ਕਈ ਆਲੂਆਂ 'ਚ ਪਿਆਜ਼ ਵੀ ਪਾ ਲੈਂਦੇ ਨੇ, ਮੈਂ ਆਲੂ ਲਿੱਤੇ ਆ। ਲੂਣ, ਮਿਰਚ, ਮਸਾਲਾ ਸਾਰਾ ਕੁਝ ਪਾ ਲਿਆ। ਤੁਸੀਂ ਜਮੈਣ ਵੀ ਪਾ ਸਕਦੇ ਹੋ, ਜਮੈਣ ਨਾਲ ਐਡਜਸਟ ਹੋ ਜਾਂਦੇ ਨੇ ਅੰਦਰ। ਤੇ ਬਾਕੀ ਦੇਖੋ, ਹੁਣ ਪਹਿਲਾਂ ਤੁਹਾਨੂੰ ਮੈਂ ਸਿੰਗਲ ਲਾ ਕੇ ਦਿਖਾਉਣੀ ਆ ਕਿਵੇਂ ਬਣਦਾ। ਸਿਮ ਗੈਸ ਕਰ ਦਿਓ ਥੋੜਾ ਜਿਹਾ। ਤੁਸੀਂ ਦਹੀਂ, ਮੱਖਣ, ਲੱਸੀ ਦੇ ਨਾਲ ਇੰਜੋਏ ਕਰ ਸਕਦੇ ਹੋ। ਸਰਦੀਆਂ 'ਚ ਵੱਧ ਖਾਂਦੇ ਨੇ, ਗਰਮੀਆਂ 'ਚ ਤਾਂ ਪਰੌਂਠੇ ਖਾ ਨਹੀਂ ਹੁੰਦੇ। ਅੱਜ ਬੱਚੇ ਘਰ ਆ, ਤਾਂ ਕਰਕੇ ਅਸੀਂ ਬਣਾ ਰਹੇ ਹਾਂ ਪਰੌਂਠੇ। ਇੱਕਣ ਤੁਸੀਂ ਗੋਲ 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 ਕਰ ਲੈਣਾ ਜਿਵੇਂ ਆਲੂਆਂ ਨੂੰ, ਫਿਰ ਇਹਨੂੰ ਐਂ ਵਿੱਚ ਪੇੜੇ ਦੇ ਦੇ ਦੇਣਾ, ਐਂ, ਐਂ, ਐਂ। ਠੀਕ ਹੈ ਜੀ। ਫਿਰ ਇਹਦੀ ਗੰਨੀ ਕਰ ਲੈਣੀ। ਆ ਦੇਖੋ ਜੀ, ਪਰੌਂਠਾ ਪੈ ਗਿਆ, ਸਿੰਗਲ ਪਰੌਂਠਾ ਇਹ। ਤੁਸੀਂ ਡਬਲ ਵੀ ਲਾ ਸਕਦੇ ਹੋ, ਮੈਂ ਤੁਹਾਨੂੰ ਇੱਕ ਡਬਲ ਵੀ ਲਾ ਕੇ ਦਿਖਾਉਂਗੀ। ਡਬਲ ਜਾਣੀ ਇੱਕ ਖਾ ਹੁੰਦਾ ਇੱਕੋ ਆ, ਸਿੰਗਲ ਦੋ ਖਾ ਜਾਂਦੇ ਨੇ। ਡਬਲ ਨਾਲ ਬਾਹਲਾ ਹੈਵੀ ਹੋ ਜਾਂਦਾ, ਫਿਰ ਵੱਡਾ ਹੋ ਜਾਂਦਾ ਥੋੜਾ ਜਿਹਾ। ਮੈਂ ਤਾਂ ਐਡੇ ਐਡੇ ਕੇ ਲਾਉਂਦੇ ਆ, ਕਈ ਬਹੁਤ ਵੱਡੇ ਵੱਡੇ ਲਾਉਂਦੇ ਨੇ, ਇੱਕ ਖਾ ਕੇ ਬੰਦਾ ਹੋ ਜਾਂਦਾ। ਇੱਧਰ ਆਪਾਂ ਨੇ ਦੁੱਧ ਧਰਿਆ ਹੋਇਆ ਤੇ ਗਰਮੀ ਬਹੁਤ ਜ਼ਿਆਦਾ, ਗਰਮੀ ਤੋਂ ਬਚ ਕੇ ਰਹੋ, ਬਹੁਤ ਜ਼ਿਆਦਾ ਪਾਣੀ ਵੱਧ ਤੋਂ ਵੱਧ ਪੀਵੋ। ਤੇ ਆਪਣੀ ਬਾਹਰ ਕੰਮ ਲਈ ਉਹ ਨਿਕਲੋ ਬਾਹਰ। ਤੇ ਤੁਸੀਂ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਕਰ ਦੇਣਾ।
ਤੇ ਐਂਡ ਤੱਕ ਵੀਡੀਓ ਦੇਖਿਆ ਕਰੋ, ਤੁਹਾਡੇ ਸਪੋਰਟ ਨਾਲ ਚੱਲ ਰਿਹਾ। ਹੁਣ ਆਪਾਂ ਸਿੰਗਲ ਲਵਾਂਗੇ। ਸਿੰਗਲ ਲਈ ਆਪਾਂ ਨੇ ਜਮਾ ਹੀ ਥੋੜਾ ਥੋੜਾ ਆਟਾ ਲੈਣਾ, ਵੀ ਮੋਟਾ ਨਾ ਪੱਕੇ, ਪਤਲਾ ਪੱਕੇ। ਆ ਮੈਥੋਂ ਇੰਨਾ ਕੁ ਪੇੜਾ ਲੱਤਾ ਦੇਖੋ, ਬਸ ਇੰਨਾ ਕੁ, ਇੰਨਾ ਕੁ ਪੇੜਾ ਲੈਣਾ। ਇੱਕ ਦੂਜਾ ਵੀ ਇੰਨਾ ਕੁ ਪੇੜਾ ਲੈਣਾ। ਇੰਨਾ ਕੁ ਪੇੜਾ। ਹੁਣ ਆਪਾਂ ਇਹਨੂੰ ਥਲ ਦਾਂਗੇ। ਆਪਾਂ ਦੇਸੀ ਘਿਓ ਚ ਬਣਾ ਰਹੇ ਹਾਂ ਬੱਚਿਆਂ ਲਈ। ਦੇਖੋ ਜੀ, ਆਪਣਾ ਪਰੌਂਠਾ ਤਿਆਰ ਆ। ਇਹ 'ਚ ਆਪਾਂ ਨੇ ਆਲੂਆਂ 'ਚ ਪਾਇਆ ਨੂਣ, ਮਿਰਚ, ਮਸਾਲਾ, ਹਲਦੀ, ਜੀਰਾ, ਜਵੈਣ, ਚਾਟ ਮਸਾਲਾ, ਸਾਰਾ ਕੁਝ ਐਡ ਕੀਤਾ ਤੇ ਬਹੁਤ ਟੇਸਟੀ ਬਣਦਾ, ਕਸੂਰੀ ਮੇਥੀ। ਤੇ ਹੁਣ ਆਪਾਂ ਨੇ ਦੋ ਰੋਟੀਆਂ ਬਣਾ ਲਈਆਂ। ਹੁਣ ਇਹਨੂੰ ਇੱਕ ਰੋਟੀ ਤੇ ਲਾ ਲੈਣਾ, ਆਲੂਆਂ ਨੂੰ ਐਨ ਚੰਗੀ ਤਰ੍ਹਾਂ ਲਾ ਲੈਣਾ, ਸਟਫਿੰਗ ਐਨ ਚੰਗੀ ਤਰ੍ਹਾਂ ਭਰ ਲੈਣੀ ਵਿੱਚ। ਕਈ ਚਮਚੇ ਨਾਲ ਲਾ ਲੈਂਦੇ ਆ, ਮੈਂ ਹੱਥਾਂ ਨਾਲ ਹੀ ਲਾਉਣੀ ਆ ਸਟਫਿੰਗ। ਹੱਥਾਂ ਨਾਲ ਐਨ ਸਾਰੀ ਫੈਲ ਜਾਂਦੀ ਹੈ, ਚਮਚੇ ਨਾਲ ਲੋਟ ਨਹੀਂ ਆਉਂਦੀ।
ਹੁਣ ਇਹਨੂੰ ਇੱਕ ਵਾਰੀ ਪਰੇਥਣ ਲਾ ਲੈਣਾ ਚੰਗੀ ਤਰ੍ਹਾਂ, ਫਿਰ ਇਹ ਚੱਕਲੇ ਨਾਲ ਨਹੀਂ ਚਿੰਬੜੂਗਾ। ਆਹ ਦੇਖੋ, ਆਹ ਆਪਣਾ ਡਬਲ ਪਰੌਂਠਾ ਪੱਕ ਗਿਆ। ਡਬਲ ਥੋੜਾ ਜਿਹਾ ਵੱਡਾ ਹੁੰਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘਿਓ ਲਾ ਕੇ ਤਾ ਹੁਣ ਚੰਗੀ ਤਰ੍ਹਾਂ ਇਹਨੂੰ ਘਿਓ ਲਾ ਲਾਂਗੇ। ਲਗਾ ਲਈਏ ਘਿਓ। ਆਪਾਂ ਪਿੰਡ ਜਾਵਾਂਗੇ, ਤੁਹਾਨੂੰ ਪਿੰਡ ਦੀ ਵੀਡੀਓ ਵੀ ਬਣਾ ਕੇ ਦਿਖਾਵਾਂਗੇ, ਪਿੰਡ ਕਿਹੋ ਜਿਹਾ ਘਰ ਆ ਸਾਡਾ। ਠੀਕ ਹੈ ਜੀ, ਸਾਡੇ ਨਾਲ ਵੀਡੀਓ 'ਚ ਐਂ ਬਣੇ ਰਹੋ ਤੇ ਤੁਹਾਨੂੰ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਬੱਚੇ ਉੱਠਦੀ ਸਾਰ ਚਾਹ ਨਹੀਂ ਪੀਂਦੇ ਹੈਗੇ, ਉੱਠਦੀ ਸਾਰ ਨਾਸ਼ਤਾ ਕਰ ਲੈਂਦੇ ਨੇ। ਹੁਣ ਆਪਾਂ ਨੇ ਨਾਸ਼ਤਾ ਬਣਾ ਦਈਏ। ਚਲੋ ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ। ਹਾਂਜੀ ਜੀ, ਪਰੌਂਠਾ ਤਿਆਰ ਹੋ ਗਿਆ। ਆ ਲਓ ਜੀ, ਤੁਸੀਂ ਵੀ ਖਾਓ, ਬਹੁਤ ਟੇਸਟੀ ਬਣਿਆ ਪਰੌਂਠਾ। ਨਾਲ ਦਹੀਂ, ਹਰੀ ਮਿਰਚ, ਤੁਸੀਂ ਮੱਖਣ ਵੀ ਲੈ ਸਕਦੇ ਹੋ, ਲੱਸੀ ਨਾਲ ਦਹੀਂ। ਆਪਾਂ ਨੇ ਪਰੌਂਠਾ ਤਿਆਰ ਕਰ ਲਿਆ, ਹੁਣ ਕਰਦੇ ਆ ਨਾਸ਼ਤਾ। ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ ਫੇਰ ਨਵੀਂ ਕੋਈ ਰੈਸਪੀ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।